ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਰਗੁਣ ਕਹਿੰਦੀ ਮੈਨੂੰ ਭੁੱਖ ਲੱਗ ਰਹੀ ਹੈ। ਆਪਣੇ ਪਿਆ ਸੀ ਜੀ ਮੈਦਾ, ਉਹਦੇ ਆਪਾਂ ਬਣਾਵਾਂਗੇ ਹੁਣ ਮਟਰ, ਜਿਹੜੇ ਬਾਜ਼ਾਰ 'ਚੋਂ ਵੀ ਮਿਲ ਜਾਂਦੇ ਨੇ, ਪਰ ਆਪਾਂ ਬਣਾ ਰਹੇ ਅੱਜ ਘਰ। ਇਹਦੇ ਲਈ ਆਪਾਂ ਲਿਆ ਮੈਦਾ ਤੇ ਨਮਕ ਤੇ ਅਜਵਾਇਣ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਅਜਵਾਇਣ ਪਾ ਦਾਂਗੇ, ਥੋੜ੍ਹਾ ਹੀ ਹੋਰ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਸਵਾਦ ਅਨੁਸਾਰ ਪਾਵਾਂਗੇ, ਜ਼ਿਆਦਾ ਵੀ ਨਹੀਂ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ ਪਾਣੀ ਨਾਲ ਤੇ ਗੁੰਨ ਕੇ ਫਿਰ ਆਪਾਂ ਇਹਦੇ ਛੋਟੇ ਛੋਟੇ ਕੱਟਾਂਗੇ ਪੀਸ, ਮਟਰ ਬਣਾਵਾਂਗੇ। ਫਿਰ ਆਪਾਂ ਉਹਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ। ਚਲੋ ਜੀ, ਲਓ ਜੀ, ਨਮਕ ਤੇ ਆਪਾਂ ਜਿਹੜੀ ਅਜਵਾਇਣ ਸੀ ਚੰਗੀ ਤਰ੍ਹਾਂ ਮਿਕਸ ਕਰ ਲਈ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਗੁੰਨ ਲਵਾਂਗੇ। ਇੱਕ ਇਹਦਾ ਡੋ ਜਿਹਾ ਬਣਾ ਲਾਂਗੇ ਆਟੇ ਦੀ ਤਰ੍ਹਾਂ। ਥੋੜ੍ਹਾ ਹਾਰਡ ਜਿਹਾ ਹੀ ਰੱਖਣਾ ਤਾਂ ਕਿ ਕੱਟਣ ਵੇਲੇ ਆਸਾਨੀ ਨਾਲ ਕੱਟੇ ਜਾਣ। ਜੇ ਜ਼ਿਆਦਾ ਨਰਮ ਜਿਹਾ ਗੁੰਨਿਆ ਤਾਂ ਆਪਣੇ ਤੋਂ ਜਿਹੜੇ ਮਟਰ ਉਹ ਕੱਟੇ ਨਹੀਂ ਜਾਣੇ ਨੇ, ਚੰਗੀ ਤਰ੍ਹਾਂ ਵਧੀਆ ਬਣਨੇ ਨਹੀਂ ਹੈਗੇ, ਉਹ ਹੋਰ ਹੀ ਬਣ ਜਾਣਗੇ, ਕ੍ਰਿਸਪੀ ਜਿਹੇ ਨਹੀਂ ਬਣਦੇ। ਲਓ ਜੀ, ਹੁਣ ਆਪਾਂ ਗੁੰਨਦੇ ਆਟਾ। ਇਸ ਤਰ੍ਹਾਂ ਇਹਨੂੰ ਸਖਤ ਜਿਹਾ ਹੀ ਰੱਖਣਾ। ਦੇਖੋ ਜੀ, ਜਿੰਨੀ ਕੁ ਆਪਾਂ ਨੂੰ ਲੋੜ ਹੋਊਗੀ, ਵੀ ਥੋੜ੍ਹਾ ਜਿਹਾ ਸੁੱਕਾ ਰਹਿ ਗਿਆ ਤਾਂ ਆਪਾਂ ਉਨਾ ਕੁ ਪਾਣੀ ਪਾਵਾਂਗੇ, ਨਹੀਂ ਵੈਸੇ ਦੇਖੋ ਐ ਸਖਤ ਜਿਹਾ ਹੀ ਬਣਾਉਣਾ ਇਹ। ਦੇਖੋ, ਲਓ ਜੀ, ਦੇਖੋ ਸਖਤ ਜਿਹਾ ਡੋ ਜਿਹਾ ਆਪਣਾ ਜਿਹੜਾ ਆਟਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਉੱਤੇ ਨਾ ਰਿਫਾਇੰਡ ਘਿਓ ਲਗਾ ਦਾਂਗੇ ਥੋੜ੍ਹਾ ਜਿਹਾ, ਉਹਦੇ ਨਾਲ ਇੱਕ ਥੋੜ੍ਹੀ ਇੱਕ ਵਾਰ ਮੁੱਕੀ ਜਿਹੀ ਦੇ ਦਾਂਗੇ, ਨਾਲ ਤਾਂ ਵਧੀਆ ਹੋ ਜੂ, ਨਾਲੇ ਇਹ ਜਿਹੜਾ ਚਿਪਕੂਗਾ ਨਹੀਂ। ਦੇਖੋ ਜੀ, ਲਓ ਜੀ, ਰਿਫਾਇੰਡ ਆਪਾਂ ਪਾ ਲਿਆ। ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੁੱਕੀ ਜਿਹੀ ਦੇ ਦਾਂਗੇ। ਲਓ ਜੀ, ਆਟਾ ਆਪਾਂ ਗੁੰਨ ਲਿਆ। ਹੁਣ ਆਪਾਂ ਇਹਨੂੰ ਰੱਖ ਦਾਂਗੇ ਢੱਕ ਕੇ। ਫਿਰ ਆਪਾਂ ਇਹਨੂੰ ਤੇਲ ਤੂਲ ਗਰਮ ਕਰਕੇ ਕੱਟ ਕੇ ਨਾਲ ਨਾਲ ਫਰਾਈ ਕਰੀ ਜਾਵਾਂਗੇ। ਲਓ ਜੀ, ਅੱਠ ਦਸ ਕੁ ਮਿੰਟ ਹੋ ਗਏ ਸੀ ਆਪਣੇ ਆਟੇ ਨੂੰ ਤੇ ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰ ਮੁੱਕੀ ਜਿਹੀ ਹੋਰ ਦੇ ਕੇ ਪੇੜੇ ਬਣਾ ਕੇ ਇਹਦੇ ਆਪਾਂ ਫਿਰ ਆਪਾਂ ਵੇਲ ਲਵਾਂਗੇ। ਲਓ ਜੀ, ਹੁਣ ਆਪਾਂ ਪੇੜਾ ਕਰ ਲਿਆ। ਹੁਣ ਆਪਾਂ ਇਹਨੂੰ ਵੇਲ ਕੇ ਥੋੜ੍ਹਾ ਜਿਹਾ ਆਪਾਂ ਰੱਖ ਲਿਆ ਕੋਲੇ ਰਿਫਾਇੰਡ ਤਾਂ ਕਿ ਚਿਪਕੇ ਨਾ, ਨਾਲ ਨਾਲ ਵੇਲ ਕੇ ਆਪਾਂ ਕੱਟ ਕੱਟ ਕੇ ਪਾਈ ਜਾਵਾਂਗੇ। ਦੇਖੋ ਜੀ, ਆਪਾਂ ਇੱਕ ਐਵੇਂ ਪਤਲੀ ਜਿਹੀ ਰੋਟੀ ਹੈ ਜਿਹੜੀ ਇਹਦੀ ਬਣਾ ਲੈਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹੇ ਥੋੜ੍ਹੇ ਛੇਦ ਜਿਹੇ ਕਰ ਦਾਂਗੇ ਇਸ ਤਰ੍ਹਾਂ, ਤਾਂ ਕਿ ਫੁੱਲ ਨਾ ਜਾਣ।
ਇਹ ਤੇਲ ਦੇ ਵਿੱਚ ਨਾ ਫਿਰ ਜਦੋਂ ਫਰਾਈ ਹੁੰਦੇ ਨੇ, ਫੁੱਲ ਜਾਂਦੇ ਨੇ ਕਈ ਵਾਰ, ਆਪਾਂ ਤਾਂ ਕਰਕੇ ਥੋੜ੍ਹੇ ਥੋੜ੍ਹੇ ਛੇਦ ਜਿਹੇ ਕਰ ਦਿੰਦੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਕੱਟ ਕੇ ਇੱਕ ਥਾਲ ਜਾਂ ਪਲੇਟ ਦੇ ਵਿੱਚ ਆਪਾਂ ਰੱਖ ਲਵਾਂਗੇ, ਫਿਰ ਆਪਾਂ ਇਹਨਾਂ ਨੂੰ ਇਕੱਠੇ ਥੋੜ੍ਹੇ ਥੋੜ੍ਹੇ ਕਰਕੇ ਫਰਾਈ ਕਰ ਦੇਵਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ। ਦੇਖੋ, ਇਸ ਤਰ੍ਹਾਂ ਆਪਾਂ ਇਹ ਸਾਰੇ ਕੱਟ ਲਵਾਂਗੇ, ਫਿਰ ਆਪਾਂ ਇਹਨੂੰ ਇੱਕ ਥਾਲ ਦੇ ਵਿੱਚ ਰੱਖ ਲਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਫਰਾਈ ਕਰਾਂਗੇ। ਜਦੋਂ ਸਾਰੇ ਆਪਾਂ ਦੇਖੋ ਇੰਨਾ ਪਿਆ ਗਾ, ਜਦੋਂ ਆਪਾਂ ਸਾਰੇ ਇਹ ਕੱਟ ਲਏ, ਇਸ ਤਰ੍ਹਾਂ ਆਪਾਂ ਇਹ ਇਕੱਲੇ ਇਕੱਲੇ ਚੱਕ ਕੇ ਥਾਲ ਦੇ ਵਿੱਚ ਰੱਖ ਦੇਣੇ। ਲਓ ਜੀ, ਮਟਰ ਜਿਹੜੇ ਘਰੇ ਇਸ ਤਰ੍ਹਾਂ ਬਹੁਤ ਸਵਾਦ ਬਣਦੇ ਆ ਤੇ ਆਪਾਂ ਇਹ ਪਹਿਲਾਂ ਵੀ ਇੱਕ ਵਾਰੀ ਬਣਾਏ ਸੀਗੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦੇ ਇਸ ਤਰ੍ਹਾਂ। ਆਪਾਂ ਨੂੰ ਬਾਜ਼ਾਰ ਤੋਂ ਲਿਆਉਣ ਦੀ ਲੋੜ ਹੀ ਨਹੀਂ ਪੈਣੀ ਜੇ ਆਪਾਂ ਘਰੇ ਇਸ ਤਰ੍ਹਾਂ ਵਧੀਆ ਬਣਾ ਲਾਂਗੇ। ਲਓ ਜੀ, ਹੁਣ ਆਪਾਂ ਫਿਰ ਆਪਾਂ ਇਹ ਸਾਰੇ ਕੱਟ ਕੇ ਤੁਹਾਨੂੰ ਫਿਰ ਮਿਲਦੇ ਹਾਂ ਜੀ। ਦੇਖੋ, ਕੱਟ ਕੇ ਆਪਾਂ ਐਵੇਂ ਜਿਹੜੇ ਮਟਰ ਨੇ ਰੱਖ ਲਏ ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਐਵੇਂ ਇਹਦੇ ਵਿੱਚ ਪਾ ਦੇਵਾਂਗੇ। ਧਿਆਨ ਨਾਲ ਪਾਉਣਾ। ਦੇਖੋ, ਤੇਲ ਮੈਂ ਤਾਂ ਕਰਕੇ ਥੋੜ੍ਹਾ ਪਾਇਆ, ਫਿਰ ਜਦੋਂ ਬਚ ਜਾਂਦਾ ਨਾ ਉਹ ਘੱਟ ਹੀ ਕੰਮ 'ਚ ਆਉਂਦਾ, ਫਿਰ ਇਹ 'ਚੋਂ ਵੀ ਬਚ ਜੂਗਾ। ਜਿੰਨਾ ਕੁ ਆਪਾਂ ਨੂੰ ਲੋੜ ਹੋਊਗੀ ਆਪਾਂ ਉਹ ਕਰ ਲਾਂਗੇ। ਲਓ ਜੀ, ਦੇਖੋ ਕਿੰਨੇ ਵਧੀਆ ਬਣਦੇ ਆ।
ਹੁਣ ਆਪਾਂ ਇਹਨਾਂ ਦਾ ਤੇਲ ਨਿਚੋੜ ਕੇ ਕੱਢ ਲਵਾਂਗੇ। ਲਓ ਜੀ, ਦੇਖੋ ਆਪਾਂ ਹੁਣ ਬਣਾਇਆ ਜਿਹੜੇ ਮਟਰ, ਤੇ ਕੁਛ ਆਪਾਂ ਪਹਿਲਾਂ ਕੱਢ ਲਏ ਸੀ। ਦੇਖੋ, ਬਹੁਤ ਵਧੀਆ ਬਣਦੇ, ਦੇਖੋ ਕ੍ਰਿਸਪੀ ਕ੍ਰਿਸਪੀ। ਦੇਖੋ ਕਿੰਨੀ ਵਧੀਆ ਆਵਾਜ਼ ਆ ਰਹੀ ਹੈ। ਲਓ ਦੇਖੋ, ਬਹੁਤ ਟੇਸਟੀ ਬਣਦੇ। ਇਸ ਤਰ੍ਹਾਂ ਘਰ ਵਿੱਚ ਹੀ ਆਪਾਂ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ ਮਟਰ। ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।